ਮਾਂ ਮਾਂ ਪਿਓ ਨਾ, ਮਾਂ ਪਿਓ ਜਿਹੜਾ ਨਾ ਰੱਬ ਰੂਪ ਹੀ।
ਬੋਲਦਾ ਹੀ ਅੱਗੋਂ।
ਜੇ ਮਾਂ ਪਿਓ ਤੈਨੂੰ ਜਨਮ ਨਾ ਦਿੰਦੇ ਤੇ ਤੂੰ ਧਰਤੀ ਤੇ ਆ ਜਾਣਾ ਸੀ? ਨਹੀਂ ਨਾ ਆਉਣਾ ਸੀ। ਤੇ ਇਹਨਾਂ ਦਾ ਹਿਰਦਾ ਦਿਖਾਏਗਾ ਤੇ ਕਿੱਧਰ ਨੂੰ ਜਾਏਗਾ, ਦੱਸ? ਹੈਂ, ਬੋਲਦਾ ਨਹੀਂ ਆ। ਤੇ ਕੀ ਕੀ ਮੇਰੀ ਗੱਲ ਸੁਣ, ਭੜਾਸ ਕੱਢ ਕੇ ਮਾਂ ਪਿਓ ਤੇ ਕੀ ਸਾਬਤ ਕਰੇਗਾ ਤੂੰ, ਦੱਸ ਮੈਨੂੰ, ਦੱਸ।
ਉੱਠ ਕੇ ਬਹਿ ਪੁੱਤ, ਗੱਲ ਹੋਣ ਡਈ, ਉੱਠ ਕੇ ਬਹਿ ਜਾ।
ਹੁਣ ਤੈਨੂੰ ਜਦੋਂ ਤਕਲੀਫ ਹੁੰਦੀ ਆ ਜਾਂ ਕੁਛ ਹੁੰਦੀ ਆ, ਮੈਨੂੰ ਤੂੰ ਇੱਕ ਚੀਜ਼ ਦਾ ਜਵਾਬ ਦੇ ਵੀ ਮਾਂ ਨੂੰ ਹੀ ਦੱਸੇਗਾ ਨਾ?
ਕਹਿ ਦੇ ਭਰਾ, ਕੋਈ ਨਹੀਂ।
ਤੇ ਅਕਸਰ ਮਾਂ ਪਿਓ ਹੀ ਕੰਮ ਆਉਂਦੇ ਆ ਕਿ ਕੋਈ ਹੋਰ ਆਉਂਦਾ ਵਾ? ਫੇਰ ਨਾ ਇਸ ਤਰ੍ਹਾਂ ਕਰਿਆ ਕਰੋ ਯਾਰ। ਮਾਂ ਪਿਓ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵੀ ਜਦੋਂ ਅੰਮ੍ਰਿਤ ਵੇਲੇ ਉੱਠਦੇ ਸੀ ਤੇ ਸਭ ਤੋਂ ਪਹਿਲੇ ਮਾਤਾ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਹੁੰਦੇ ਸੀਗੇ, ਕਿਉਂਕਿ ਮਾਂ ਨੇ ਜੱਗ ਦਿਖਾਇਆ ਹੁੰਦਾ ਆਪਾਂ ਨੂੰ, ਸੰਸਾਰ ਉਹਨੇ ਦਿਖਾਇਆ ਸਾਨੂੰ। ਤੇ ਜੇ ਅਸੀਂ ਆਪਣੀ ਚੀਜ਼ਾਂ ਤੋਂ ਮੁਨਕਰ ਹੋਈ ਜਾਂਦੇ ਹਾਂ ਅੱਜ। ਹੈਂ, ਦੁਬਾਰਾ ਤੇ ਨਹੀਂ ਦੇਂਗਾ ਜਵਾਬ ਅੱਜ ਤੋਂ ਬਾਅਦ ਹੁਣ?
ਦਿੱਤਾ ਤੇ ਮੈਂ ਕਹਿ ਦੇਣਾ ਸੀ, ਮਜ਼ਾਕ ਨਹੀਂ ਕਰਨਾ।
ਇੱਧਰ ਮੇਰੇ ਵੱਲ ਵੇਖ, ਮੇਰੇ ਵੱਲ ਵੇਖ, ਅੱਖਾਂ 'ਚ ਅੱਖ ਪਾ ਕੇ ਗੱਲ ਕਰ ਮੇਰੇ ਨਾਲ।
ਆ ਗਏ ਮੰਮਾ, ਆਏ ਗਏ।
ਨਹੀਂ ਦੇਂਗਾ ਨਾ ਦੁਬਾਰਾ? ਪੱਕੀ ਗੱਲ ਆ?
ਆ ਗਏ ਮੰਮਾ, ਆ ਗਏ ਮੰਮਾ, ਅੰਦਰ ਆਏ ਮੰਮਾ।
ਮੈਨੂੰ ਦੇ ਦਿਆ ਕਰ ਜਵਾਬ ਜੇ ਦੇਣਾ ਤੂੰ, ਮੈਨੂੰ ਗਾਲਾਂ ਕੱਢ ਲਿਆ ਕਰ ਚਾਰ ਫੋਨ ਲਾ ਕੇ, ਪਰ ਮਾਂ ਪਿਓ ਨੂੰ ਨਹੀਂ ਕਹੀਦਾ ਹੁੰਦਾ। ਗੁਰੂਆ ਸ਼ੁਕਰ ਕਰ ਤੁਹਾਡੇ ਕੋਲ ਮਾਂ ਪਿਓ ਆ, ਜਿਹਨਾਂ ਕੋਲ ਹੈ ਨਹੀਂ ਉਹਨਾਂ ਨੂੰ ਪੁੱਛ ਜਾ ਕੇ ਵੀ ਕੀ ਹਾਲ ਹੁੰਦਾ ਉਹਨਾਂ ਦਾ। ਮਾਂ ਪਿਓ ਐਸੀ ਚੀਜ਼ ਆ ਨਾ ਵੀ ਜੇ ਤੈਨੂੰ ਦਰਦ ਵੀ ਹੋਊਗੀ ਨਾ ਉਹਨੂੰ, ਪਰ ਉਹਨੇ ਬੈੱਡਰੂਮ 'ਚ ਉਹਨੂੰ ਪਤਾ ਲੱਗਦਾ ਕਿ ਵੀ ਮੇਰੇ ਪੁੱਤ ਨੂੰ ਕਿਤੇ ਦਰਦ ਹੋਣ ਡਈ ਆ। ਇਹ ਮਾਂ ਪਿਓ ਦੀ ਇੱਕ ਅਟਰੈਕਸ਼ਨ ਹੁੰਦੀ ਆ ਬੱਚਿਆਂ ਨਾਲ। ਪਰ ਜੇ ਆਪਾਂ ਇਸ ਤਰ੍ਹਾਂ ਕਰਾਂਗੇ ਨਾ ਤਾਂ ਮਾਂ ਪਿਓ ਦਾ ਦਿਲ ਟੁੱਟਦਾ ਹੀ। ਤੇ ਜਿੱਦਣ ਮਾਂ ਦੀ ਹਾਏ ਦਿਲੋਂ ਨਿਕਲ ਗਈ ਨਾ ਆਪਣੇ ਆਪ ਤੇ, ਤੇ ਤੂੰ ਕਰੋੜਾਂ ਰੁਪਈਏ ਵੀ ਕਮਾ ਲਾ, ਉਹ ਕੱਖ ਵਰਗੇ ਵੀ ਨਹੀਂ ਹੈਗੇ ਤੇਰੇ, ਸਵਾਹ ਹੀ ਆ ਤੇਰੇ ਵਾਸਤੇ ਉਹ, ਜੇ ਮਾਂ ਪਿਓ ਵੀ ਸੁੱਖ ਨਹੀਂ ਹੈਗੇ।